ਮੈਂ ਹਰਜੀਤ ਕੌਰ ਫਰੋਮ ਪਟਿਆਲਾ ਤੋਂ।
ਓਕੇ ਜੀ, ਬੋਡੀ ਸਰਵਿਸ ਯੂਜ਼ ਕਰਨ ਤੋਂ ਪਹਿਲਾਂ ਕੀ ਕੀ ਪ੍ਰੋਬਲਮਾਂ ਸੀ, ਕਿੰਨੇ ਕੁ ਟਾਈਮ ਤੋਂ ਸੀ?
ਮੈਨੂੰ ਬੋਡੀ ਸਰਵਿਸ ਯੂਜ਼ ਕਰਨ ਤੋਂ ਪਹਿਲਾਂ ਤਿੰਨ ਚਾਰ ਸਾਲ ਤੋਂ ਮੈਨੂੰ ਥੋੜ੍ਹੀ ਜਿਹੀ ਸਰਵਾਈਕਲ ਦੀ ਪ੍ਰੋਬਲਮ ਚੱਲ ਰਹੀ ਸੀਗੀ।
ਓਕੇ
ਪਿੰਜਣੀਆਂ ਮੇਰੀਆਂ ਦਰਦ ਹੋ ਰਹੀਆਂ ਸੀਗੀਆਂ, ਜੇ ਨੀਚੇ ਬੈਠ ਜਾਂਦੀ ਸੀ ਉੱਠ ਨਹੀਂ ਸੀ ਸਕਦੀ। ਇੱਕ ਮਹੀਨੇ ਮੈਂ ਪ੍ਰੋਪਰ ਬੈੱਡ 'ਤੇ ਰਹੀ ਹਾਂ। ਬੈੱਡ 'ਤੇ ਰਹਿਣ ਨਾਲ ਕੀ ਹੈ ਕਿ ਮੈਨੂੰ ਇੰਨੀ ਪ੍ਰੋਬਲਮ ਸੀ, ਘਰ ਦੇ ਉਠਾ ਕੇ ਮੈਨੂੰ ਖੁਦ ਮਤਲਬ ਬਾਥਰੂਮ ਵਗੈਰਾ ਲੈ ਕੇ ਜਾਂਦੇ ਸੀ, ਫਿਰ ਆ ਕੇ ਮੈਨੂੰ ਉੱਥੋਂ ਵਾਪਸ ਲਿਆਉਂਦੇ ਸੀਗੇ। ਅਤੇ ਯੂਰਨ ਦੀ ਮੈਨੂੰ ਬਹੁਤ ਜ਼ਿਆਦਾ ਪ੍ਰੋਬਲਮ ਸੀਗੀ ਔਰ ਓਵਰ ਆਫ ਕੰਟਰੋਲ ਹੋ ਜਾਂਦਾ ਸੀਗਾ।
ਠੀਕ ਹੈ ਜੀ।
ਅਤੇ ਉਸ ਤੋਂ ਬਾਅਦ ਜਦੋਂ ਮੈਨੂੰ ਇਹਦੇ ਬੋਡੀ ਸਰਵਿਸ ਬਾਰੇ ਪਤਾ ਲੱਗਾ ਅਤੇ ਮੈਂ ਇਸ ਨੂੰ ਯੂਜ਼ ਕੀਤਾ।
ਇਹ ਭੈਣ ਜੀ ਪ੍ਰੋਬਲਮਾਂ ਜਿਹੜੀਆਂ ਹੈਗੀਆਂ, ਜਿਵੇਂ ਤੁਸੀਂ ਕਹਿ ਰਹੇ ਹੋ ਇਨਫੈਕਸ਼ਨ ਦੀ ਹੋ ਗਈ ਜਾਂ ਉਹ ਪ੍ਰੋਬਲਮਾਂ ਹੋ ਗਈਆਂ, ਇਹ ਕਿੰਨੇ ਕੁ ਟਾਈਮ ਤੋਂ ਸੀ?
ਔਰ ਇਹ ਤਿੰਨ ਚਾਰ ਸਾਲ ਤੋਂ ਸੀਗੀਆਂ।
ਕਿੰਨੀਆਂ ਕੁ ਦਵਾਈਆਂ ਤੁਸੀਂ ਨੇ ਖਾਧੀਆਂ?
ਮੈਂ ਦਵਾਈਆਂ ਖਾਂਦੀ ਸੀਗੀ, ਮੈਂ ਜਿਹੜੀ ਸਰਵਾਈਕਲ ਦੀ ਦਵਾਈ ਖਾਂਦੀ ਸੀ, ਦੂਜੀ ਨਹੀਂ ਸੀ ਖਾਂਦੀ ਕਿਉਂਕਿ ਮੈਂ ਦਵਾਈਆਂ ਖਾ ਕੇ ਖੁਸ਼ ਨਹੀਂ ਸੀਗੀ।
ਓਕੇ, ਠੀਕ ਹੈ ਜੀ।
ਅਤੇ ਉਹ ਮੈਂ ਖਾਣ ਨਾਲ ਕੀ ਹੈ ਕਿ ਮੈਨੂੰ ਨੀਂਦ ਬਹੁਤ ਆਉਂਦੀ ਸੀਗੀ, ਲੇਜ਼ੀਪਣ ਬਹੁਤ ਸੀਗਾ।
ਓਕੇ ਜੀ।
ਦਵਾਈ ਤੋਂ ਬਿਨਾਂ ਵੀ ਮੈਂ ਡਿੱਗੀ ਡਿੱਗੀ ਰਹਿੰਦੀ ਸੀਗੀ, ਕੰਮ ਕਰਨ ਨੂੰ ਦਿਲ ਨਹੀਂ ਕਰਦਾ ਸੀ।
ਕੰਮ ਕਰਨ ਨੂੰ ਦਿਲ ਨਹੀਂ ਕਰਦਾ ਸੀ। ਇੱਕ ਵਜਨ ਵੀ ਤੁਹਾਡੇ 'ਚ ਕਿੰਨਾ ਸੀ ਵਜਨ ਪਹਿਲਾਂ ਜੀ?
ਮੇਰਾ ਮਤਲਬ weight ਡੇਢ ਕੁ ਸਾਲ ਦੇ ਵਿੱਚ ਵੀਹ ਕੇ ਜੀ ਵੱਧ ਗਿਆ ਸੀਗਾ ਅਤੇ ਉਸ ਚੀਜ਼ ਤੋਂ ਮੈਂ ਪਰੇਸ਼ਾਨ ਸੀਗੀ।
ਓਕੇ ਜੀ, ਠੀਕ ਹੈ ਜੀ,
ਅਤੇ ਬੋਡੀ ਸਰਵਿਸ ਯੂਜ਼ ਕੀਤਾ, ਇਹਦੇ ਨਾਲ ਮੇਰਾ ਸਾਢੇ ਤਿੰਨ ਕੇ ਜੀ weight ਘੱਟ ਹੋਇਆ।
ਠੀਕ ਹੈ ਜੀ,
ਦਸ ਦਿਨ ਬਾਅਦ ਮੈਨੂੰ ਆਪਣੇ ਆਪ ਨੂੰ ਇੰਨਾ ਹਲਕਾ ਫੀਲ ਹੋਣ ਲੱਗ ਪਿਆ ਕਿ ਮੈਨੂੰ ਐਂ ਲੱਗਦਾ ਸੀ ਵੀ ਜਿੱਦਾਂ ਮੈਂ ਮਤਲਬ ਬਿਲਕੁਲ ਨੋਰਮਲ ਆ, ਵੀ ਮੈਨੂੰ ਮਤਲਬ ਬਹੁਤ ਵਧੀਆ।
ਠੀਕ ਹੈ ਜੀ।
ਕੋਈ ਮੇਰੀਆਂ ਹੁਣ ਪਿੰਜਣੀਆਂ 'ਚ ਦਰਦ ਨਹੀਂ ਆ, ਕੋਈ ਮੈਨੂੰ ਪ੍ਰੋਬਲਮ ਨਹੀਂ ਆ, ਯੂਰਨ ਦੀ ਵੀ ਕੋਈ ਪ੍ਰੋਬਲਮ ਨਹੀਂ ਆ ਹੁਣ ਮੈਨੂੰ, ਮਤਲਬ ਬਹੁਤ ਜ਼ਿਆਦਾ ਰਿਜ਼ਲਟ ਵਧੀਆ ਇਹਦਾ।
ਸਰਵਾਈਕਲ ਵਗੈਰਾ ਭੈਣ ਜੀ?
ਸਰਵਾਈਕਲ ਹੁਣ ਖਤਮ ਆ ਮੇਰਾ ਅਤੇ ਮੈਨੂੰ ਇੰਨਾ ਪਤਾ ਕਿ ਜੋ ਮੇਰੀ ਬਲੋਕੇਜ ਸੀਗੀਆਂ ਉਹ ਸਾਰੀਆਂ ਓਪਨ ਹੋ ਚੁੱਕੀਆਂ।
ਓਕੇ ਜੀ। ਮਤਲਬ ਆਪਦੇ ਆਪ ਨੂੰ ਵਧੀਆ ਲੱਗ ਰਿਹਾ।
ਬਹੁਤ ਵਧੀਆ ਲੱਗ ਰਿਹਾ ਜੀ।
ਲੱਖਾਂ ਹੀ ਲੋਕ ਭੈਣ ਜੀ ਵੀਡੀਓ ਦੇਖਣਗੇ ਤੁਹਾਡੀ। ਵੈਸੇ ਤੁਸੀਂ ਸਾਡੀ ਵੀਡੀਓ ਮਤਲਬ ਪੰਜ ਸਾਲ ਤੋਂ ਦੇਖਦੇ ਆ ਰਹੇ ਹੋ ਤੇ ਹੁਣ ਡਿਸੀਜਨ ਲਿਆ ਲੈਣ ਦਾ।
ਹਾਂਜੀ, ਮੈਂ ਹਾਂਜੀ ਪੰਜ ਸਾਲ।
ਜਿਹੜੇ ਲੋਕ ਤੁਹਾਡੇ ਵਾਂਗੂ ਵੇਟ ਕਰ ਰਹੇ ਨੇ ਬੈਠੇ, ਉਹਨੂੰ ਕੀ ਸਲਾਹ ਦੇਣਾ ਚਾਹੋਗੇ ਤੁਸੀਂ?
ਮੈਂ ਸਲਾਹ ਇਹੀ ਦੇਵਾਂਗੀ ਕਿ ਇੱਕ ਵਾਰੀ ਵਿਸ਼ਵਾਸ ਕਰਕੇ, ਜਿਸ ਤਰ੍ਹਾਂ ਆਪਾਂ ਡਾਕਟਰ 'ਤੇ ਵਿਸ਼ਵਾਸ ਕਰਕੇ ਲੈਂਦੇ ਹਾਂ ਦਵਾਈ, ਬਟ ਆਪਾਂ ਨੂੰ ਫਰਕ ਨਹੀਂ ਪੈਂਦਾ, ਲੇਕਿਨ ਕੁਛ ਟਾਈਮ ਲਈ ਪੈਂਦਾ ਵਾ, ਉਸ ਤੋਂ ਬਾਅਦ ਫਿਰ ਆਪਾਂ ਦੀ ਪ੍ਰੋਬਲਮ ਉਹੀ ਕ੍ਰੀਏਟ ਹੋ ਜਾਂਦੀ ਆ।
ਹੂੰ
ਅਤੇ ਇੱਕ ਵਾਰੀ ਬੋਡੀ ਸਰਵਿਸ ਪੰਜਾਹ ਦਿਨ ਲਈ ਯੂਜ਼ ਕਰਕੇ ਦੇਖੋ, ਪੰਜਾਹ ਦਿਨ ਦਾ ਹੈਗਾ, ਜੇ ਤੁਹਾਨੂੰ ਠੀਕ ਲੱਗੇ ਤੁਸੀਂ ਹੋਰ ਲੈ ਸਕਦੇ ਹੋ, ਅਤੇ ਨਹੀਂ ਤਾਂ ਮੈਂ ਤਾਂ ਨਹੀਂ ਤੇ ਇਹਨੂੰ ਇੱਕ ਵਾਰੀ ਸੌ ਦਿਨ ਦਾ ਤਾਂ ਜ਼ਰੂਰ ਰਿਜ਼ਲਟ ਲੈਣਾ ਚਾਹੀਦਾ ਹੈ।
ਓਕੇ, thank you ਭੈਣ ਜੀ।